ਦੋਸਤੋ, ਇਹ ਜ਼ਰੂਰੀ ਨਹੀਂ ਕਿ ਇਨਸਾਨ ਦੀ ਜ਼ਿੰਦਗੀ ਹਮੇਸ਼ਾ ਖੁਸ਼ੀਆਂ ਨਾਲ ਹੀ ਭਰੀ ਰਹੇ। ਖੁਸ਼ੀ ਅਤੇ ਉਦਾਸੀ ਇੱਕੋ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਜੇਕਰ ਮਨੁੱਖ ਦੇ ਜੀਵਨ ਵਿੱਚ ਮਾੜਾ ਸਮਾਂ ਨਾ ਆਵੇ ਤਾਂ ਉਹ ਚੰਗੇ ਸਮੇਂ ਦੀ ਮਹੱਤਤਾ ਨੂੰ ਕਦੇ ਵੀ ਨਹੀਂ ਸਮਝ ਸਕੇਗਾ। ਕਈ ਮਨੁੱਖ ਅਜਿਹੇ ਹੁੰਦੇ ਨੇ, ਜੇਕਰ ਉਹਨਾਂ ਦੀ ਜ਼ਿੰਦਗੀ ਵਿੱਚ ਬਾਰ-ਬਾਰ ਮਾੜਾ ਸਮਾਂ ਆ ਵੀ ਜਾਵੇ ਤਾਂ ਉਹ ਇਹੀ ਕਹਿੰਦੇ ਨੇ ਕਿ ਚੰਗਾ ਸਮਾਂ ਆਖਿਰ ਕਦੋਂ ਆਵੇਗਾ। ਚੰਗਾ ਸਮਾਂ ਕਿਸਮਤ ਤੇ ਨਿਰਭਰ ਕਰਦਾ ਹੈ। ਇਸ ਤੋਂ ਇਲਾਵਾ ਸਾਡੇ ਚੰਗੇ ਕਰਮ ਵੀ ਚੰਗੇ ਸਮੇਂ ਨੂੰ ਮਿਲਾਉਣ ਵਿੱਚ ਸਾਡੀ ਮਦਦ ਕਰਦੇ ਨੇ। ਮਨੁੱਖ ਦੇ ਜੀਵਨ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਸੰਕੇਤ ਦੇ ਕੇ ਪਰਮਾਤਮਾ ਉਸ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਦਾ ਸਮਾਂ ਚੰਗਾ ਆਉਣ ਵਾਲਾ ਹੈ। ਪਰਮਾਤਮਾ ਮਨੁੱਖ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਦਾ ਚੰਗਾ ਸਮਾਂ ਜਲਦੀ ਹੀ ਆਉਣ ਵਾਲਾ ਹੈ ਤੇ ਉਹ ਧੀਰਜ ਰੱਖੇ। ਅਜਿਹੀ ਸਥਿਤੀ ਵਿੱਚ ਜਾਣਕਾਰੀ ਦੀ ਘਾਟ ਹੋਣ ਕਾਰਨ ਕਈ ਲੋਕ ਇਹਨਾਂ ਸੰਕੇਤਾਂ ਨੂੰ ਗਲਤ ਸਮਝ ਲੈਂਦੇ ਨੇ ਤੇ ਸਮੇਂ ਦਾ ਸਵਾਗਤ ਨਹੀਂ ਕਰਦੇ। ਇਸ ਤਰ੍ਹਾਂ ਜਦੋਂ ਸਮੱਸਿਆਵਾਂ ਉਹਨਾਂ ਦਾ ਪਿੱਛਾ ਨਹੀਂ ਛੱਡਦੀਆਂ ਤਾਂ ਉਹ ਨਿਰਾਸ਼ ਹੋ ਜਾਂਦੇ ਨੇ ਤੇ ਉਹ ਗਲਤ ਕਦਮ ਵੀ ਚੁੱਕ ਲੈਂਦੇ ਨੇ। ਇਸ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਦੱਸਾਂਗੀ ਕਿ ਚੰਗੇ ਸਮੇਂ ਦੇ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ, ਕੀ-ਕੀ ਨਿਸ਼ਾਨੀਆਂ ਹੁੰਦੀਆਂ ਨੇ ਤੇ ਇਹਨਾਂ ਸੰਕੇਤਾਂ ਦਾ ਕਿਵੇਂ ਸਵਾਗਤ ਕਰਨਾ ਚਾਹੀਦਾ ਹੈ। ਇਸ ਛੋਟੀ ਜਿਹੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋ ਤਾਂ ਜੋ ਤੁਸੀਂ ਗੱਲਾਂ ਨੂੰ ਠੀਕ ਤਰ੍ਹਾਂ ਸਮਝ ਸਕੋ। ਬਹੁਤ ਸਮੇਂ ਪਹਿਲੇ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ ਤੇ ਉਹ ਆਪਣੇ ਦੁੱਖਾਂ ਤੋਂ ਬਹੁਤ ਹੀ ਪਰੇਸ਼ਾਨ ਰਹਿੰਦਾ ਸੀ। ਜਦੋਂ ਉਹ ਕੋਈ ਕੰਮ ਕਰਨ ਜਾਂਦਾ ਤੇ ਉਸ ਦਾ ਉਹ ਕੰਮ ਹੁੰਦੇ-ਹੁੰਦੇ ਰਹਿ ਜਾਂਦਾ। ਆਖਰੀ ਸਮੇਂ ਵਿੱਚ ਉਹਨੂੰ ਸਿਰਫ ਅਸਫਲਤਾ ਹੀ ਮਿਲਦੀ ਸੀ। ਕਦੇ ਉਹ ਆਪਣੀ ਸਿਹਤ ਨੂੰ ਲੈ ਕੇ ਪਰੇਸ਼ਾਨ ਰਹਿੰਦਾ ਤੇ ਕਦੇ ਉਹ ਆਪਣੇ ਪਰਿਵਾਰ ਵਿੱਚ ਕੋਈ ਘਟਨਾ ਨੂੰ ਵੇਖਦਾ ਤੇ ਕੋਈ ਨਾ ਕੋਈ ਘਟਨਾ ਉਸਦੇ ਪਰਿਵਾਰ ਵਿੱਚ ਵਾਪਰ ਜਾਂਦੀ ਸੀ। ਉਹ ਆਪਣੇ ਜੀਵਨ ਦੇ ਦੁੱਖਾਂ ਤੋਂ ਤੰਗ ਆ ਚੁੱਕਿਆ ਸੀ ਤੇ ਇੱਕ ਦਿਨ ਉਹ ਆਪਣੇ ਘਰ ਦੇ ਦਰਵਾਜ਼ੇ ਤੇ ਬੈਠ ਕੇ ਕੁਝ ਸੋਚ ਰਿਹਾ ਸੀ। ਇੱਕ ਚਿੜੀਆਂ ਦਾ ਝੁੰਡ ਉਸ ਦੇ ਦਰਵਾਜ਼ੇ ਤੇ ਆਇਆ। ਉਹ ਪਹਿਲਾਂ ਹੀ ਬਹੁਤ ਪਰੇਸ਼ਾਨ ਸੀ ਤੇ ਉਹ ਚਿੜੀਆਂ ਦੇ ਇਸ ਝੁੰਡ ਨੂੰ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਾਰੀਆਂ ਚਿੜੀਆਂ ਉਸ ਦੇ ਦਰਵਾਜ਼ੇ ਤੋਂ ਦੂਰ ਹੋ ਗਈਆਂ। ਵੈਸੇ ਵੀ ਉਸ ਆਦਮੀ ਦੀ ਇੱਕ ਆਦਤ ਸੀ ਕਿ ਜਦੋਂ ਵੀ ਉਹ ਆਪਣੇ ਘਰ ਵੱਲ ਆਉਂਦੇ ਹੋਏ ਜਾਨਵਰਾਂ ਨੂੰ ਦੇਖਦਾ ਤਾਂ ਉਹਨਾਂ ਨੂੰ ਝਿੜਕ ਕੇ ਭਜਾ ਦਿੰਦਾ ਸੀ। ਸਾਧੂ ਸੰਤਾਂ ਨੂੰ ਵੇਖ ਕੇ ਉਹ ਕਦੇ ਵੀ ਉਹਨਾਂ ਨੂੰ ਨਮਸਕਾਰ ਨਹੀਂ ਕਰਦਾ ਸੀ, ਸਗੋਂ ਉੱਥੋਂ ਮੂੰਹ ਮੋੜ ਕੇ ਵਾਪਸ ਚਲਾ ਜਾਂਦਾ ਸੀ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਆਖਰਕਾਰ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਜਦੋਂ ਉਸ ਦਾ ਹੌਸਲਾ ਟੁੱਟ ਗਿਆ ਤਾਂ ਇੱਕ ਦਿਨ ਉਸਨੇ ਫੈਸਲਾ ਕਰ ਲਿਆ ਕਿ ਉਹ ਆਪਣੇ ਇਸ ਜੀਵਨ ਨੂੰ ਖਤਮ ਕਰ ਲਵੇਗਾ। ਆਪਣਾ ਘਰ ਛੱਡ ਕੇ ਉਹ ਪਿੰਡ ਤੋਂ ਬਾਹਰ ਚਲਾ ਗਿਆ ਤੇ ਇੱਕ ਨਦੀ ਨੂੰ ਵੇਖ ਕੇ ਉਸਨੇ ਉਸ ਵਿੱਚ ਛਾਲ ਮਾਰ ਦਿੱਤੀ। ਅਚਾਨਕ ਦੋ ਅਣਜਾਣ ਸੰਨਿਆਸੀਆਂ ਨੇ ਉਸ ਨੂੰ ਉਸ ਨਦੀ ਤੋਂ ਬਾਹਰ ਕੱਢ ਲਿਆ। ਜਦੋਂ ਉਹ ਨਦੀ ਵਿੱਚ ਛਾਲ ਮਾਰ ਰਿਹਾ ਸੀ ਤੇ ਨਦੀ ਦੇ ਕੋਲ ਸੰਨਿਆਸੀ ਤੇ ਉਸਦੇ ਦੋ ਚੇਲੇ ਬੈਠੇ ਸਨ। ਜਦੋਂ ਆਦਮੀ ਨੂੰ ਛਾਲ ਮਾਰਦੇ ਹੋਏ ਵੇਖਿਆ ਤਾਂ ਸੰਨਿਆਸੀ ਨੇ ਆਪਣੇ ਚੇਲਿਆਂ ਨੂੰ ਉਸ ਨੂੰ ਨਦੀ ਤੋਂ ਬਾਹਰ ਕੱਢਣ ਲਈ ਕਿਹਾ।
ਨਦੀ ਵਿੱਚੋਂ ਬਾਹਰ ਨਿਕਲਦੇ ਹੀ ਉਹ ਆਦਮੀ ਸੰਨਿਆਸੀਆਂ ਤੇ ਰੌਲਾ ਪਾਉਣ ਲੱਗਿਆ ਕਿ ਤੁਸੀਂ ਮੇਰੀ ਜਾਨ ਕਿਉਂ ਬਚਾਈ? ਮੈਂ ਜੀਵਿਤ ਨਹੀਂ ਰਹਿਣਾ ਚਾਹੁੰਦਾ, ਮੈਂ ਮਰਨਾ ਹੀ ਚਾਹੁੰਦਾ। ਸਾਧੂ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਹ ਜੀਵਨ ਬਹੁਤ ਕੀਮਤੀ ਹੈ, ਤੂੰ ਇਸ ਨੂੰ ਕਿਉਂ ਬਰਬਾਦ ਕਰ ਰਿਹਾ ਹੈ? ਆਖਰਕਾਰ ਜਦੋਂ ਤੇਰਾ ਸਮਾਂ ਪੂਰਾ ਹੋ ਜਾਵੇਗਾ ਤਾਂ ਤੈਨੂੰ ਇਸ ਧਰਤੀ ਨੂੰ ਛੱਡਣਾ ਹੀ ਪਵੇਗਾ। ਆਦਮੀ ਨੇ ਕਿਹਾ ਕਿ ਮੈਂ ਆਪਣੇ ਜੀਵਨ ਦੀ ਪਰੇਸ਼ਾਨੀਆਂ ਤੋਂ ਤੰਗ ਆ ਚੁੱਕਾ ਹਾਂ ਤੇ ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰਾ ਚੰਗਾ ਸਮਾਂ ਕਦੋਂ ਆਵੇਗਾ। ਮੇਰੀ ਜ਼ਿੰਦਗੀ ਵਿੱਚ ਸਭ ਕੁਝ ਬੁਰਾ ਹੀ ਵਾਪਰਦਾ ਹੈ। ਮੈਂ ਬਹੁਤ ਕੋਸ਼ਿਸ਼ ਕਰਦਾ, ਪਰ ਮੈਨੂੰ ਬਿਲਕੁਲ ਵੀ ਸਫਲਤਾ ਨਹੀਂ ਮਿਲਦੀ। ਸਾਧੂ ਨੇ ਕਿਹਾ, ਮੈਂ ਤੇਰੀ ਮਦਦ ਕਰਾਂਗਾ ਤੇ ਸਭ ਤੋਂ ਪਹਿਲਾਂ ਆਤਮ ਹੱਤਿਆ ਕਰਨ ਦੀ ਇਹ ਸੋਚ ਆਪਣੇ ਮਨ ਵਿੱਚੋਂ ਹਮੇਸ਼ਾ ਲਈ ਕੱਢ ਦੇ। ਇਹ ਸਭ ਤੋਂ ਵੱਡਾ ਪਾਪ ਹੈ। ਆਤਮ ਹੱਤਿਆ ਕਰਨ ਵਾਲੇ ਲੋਕ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰਦੇ। ਤੈਨੂੰ ਕੀ ਲੱਗਦਾ ਹੈ ਕਿ ਜੇ ਤੂੰ ਆਤਮ ਹੱਤਿਆ ਕਰ ਲਵੇਗਾ ਤਾਂ ਤੇਰੀ ਸਮੱਸਿਆ ਖਤਮ ਹੋ ਜਾਵੇਗੀ? ਇਹ ਕਦੇ ਵੀ ਨਹੀਂ ਹੁੰਦਾ। ਸਗੋਂ ਖੁਦਕੁਸ਼ੀ ਕਰਕੇ ਤੁਸੀਂ ਆਪਣੀ ਕਾਇਰਤਾ ਦਾ ਸਬੂਤ ਦਿੰਦੇ ਹੋ। ਤਦ ਉਸ ਵਿਅਕਤੀ ਨੇ ਕਿਹਾ ਕਿ ਹੇ ਮਹਾਤਮਾ, ਤੁਸੀਂ ਬੜੇ ਗਿਆਨਵਾਨ ਜਾਪਦੇ ਹੋ। ਕਿਰਪਾ ਕਰਕੇ ਮੈਨੂੰ ਮੇਰੇ ਜੀਵਨ ਦਾ ਸਹੀ ਮਾਰਗ ਦੱਸੋ। ਤੁਸੀਂ ਮੈਨੂੰ ਦੱਸੋ ਕਿ ਮੇਰਾ ਚੰਗਾ ਸਮਾਂ ਕਦੋਂ ਆਵੇਗਾ। ਸਾਧੂ ਨੇ ਕਿਹਾ ਕਿ ਮੈਂ ਤੇਰੀ ਮਦਦ ਜ਼ਰੂਰ ਕਰਾਂਗਾ ਕਿ ਮੈਂ ਤੈਨੂੰ ਦੱਸਾਂਗਾ ਕਿ ਆਖਿਰ ਚੰਗਾ ਸਮਾਂ ਆਉਣ ਦੇ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ। ਪਰ ਉਸ ਤੋਂ ਪਹਿਲਾਂ ਤੈਨੂੰ ਮੇਰੇ ਕੁਝ ਕੰਮ ਕਰਨੇ ਹੋਣਗੇ। ਮੈਂ ਜਿਵੇਂ-ਜਿਵੇਂ ਕਹਾਂਗਾ, ਉਵੇਂ-ਉਵੇਂ ਤੈਨੂੰ ਮੇਰੀ ਗੱਲ ਮੰਨਣੀ ਪਵੇਗੀ। ਉਸ ਵਿਅਕਤੀ ਨੇ ਕਿਹਾ ਕਿ ਤੁਸੀਂ ਜੋ ਵੀ ਕੁਝ ਵੀ ਕਹੋਗੇ, ਮੈਂ ਸਭ ਕੁਝ ਸਵੀਕਾਰ ਕਰਾਂਗਾ। ਬਸ ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਮੇਰੀ ਜ਼ਿੰਦਗੀ ਵਿੱਚ ਚੰਗਾ ਸਮਾਂ ਕਦੋਂ ਆਵੇਗਾ? ਇਸ ਦੇ ਕੀ-ਕੀ ਸੰਕੇਤ ਨੇ? ਸਾਧੂ ਨੇ ਕਿਹਾ ਕਿ ਜੇ ਤੂੰ ਚਾਹੁੰਦਾ ਹੈ ਕਿ ਤੇਰਾ ਚੰਗਾ ਸਮਾਂ ਜਲਦੀ ਆਵੇ ਤਾਂ ਤੂੰ ਹਰ ਰੋਜ਼ ਚਿੜੀਆਂ ਨੂੰ ਚੋਗਾ ਪਾ ਤੇ ਉਹਨਾਂ ਨੂੰ ਦਾਣੇ ਪਾ। ਉਹ ਆਦਮੀ ਥੋੜ੍ਹਾ ਜਿਹਾ ਹੈਰਾਨ ਹੋਇਆ ਤੇ ਬੋਲਿਆ ਕਿ ਇਹ ਕਿਹੋ ਜਿਹਾ ਕੰਮ ਹੈ? ਮੂੰਹ ਜਿਹਾ ਬਣਾ ਕੇ ਬੋਲਿਆ ਕਿ ਮੈਨੂੰ ਤਾਂ ਚਿੜੀਆਂ ਪਸੰਦ ਹੀ ਨਹੀਂ, ਜੇਕਰ ਉਹ ਮੇਰੇ ਦਰਵਾਜ਼ੇ ਤੇ ਆ ਵੀ ਜਾਣ ਤਾਂ ਮੈਂ ਉਹਨਾਂ ਨੂੰ ਭਜਾ ਦਿੰਦਾ ਹਾਂ। ਸਾਧੂ ਨੇ ਕਿਹਾ ਕਿ ਤੂੰ ਚੰਗੇ ਸਮੇਂ ਦੇ ਆਉਣ ਦੇ ਸੰਕੇਤ ਦਾ ਸਵਾਗਤ ਇਸ ਤਰ੍ਹਾਂ ਕਰਦਾ ਹੈ? ਆਦਮੀ ਹੈਰਾਨ ਹੋ ਕੇ ਬੋਲਿਆ ਕਿ ਪੰਛੀਆਂ ਦਾ ਚੰਗੇ ਸਮਿਆਂ ਦੇ ਸੰਕੇਤ ਨਾਲ ਕੀ ਲੈਣਾ ਦੇਣਾ ਹੈ? ਸੰਨਿਆਸੀ ਨੇ ਕਿਹਾ ਕਿ ਜਾ, ਪਹਿਲਾਂ ਇਹ ਕੰਮ ਕਰਕੇ ਆ, ਜਦੋਂ ਵੀ ਚਿੜੀਆਂ ਤੇਰੇ ਦਰਵਾਜ਼ੇ ਤੇ ਆਉਣ ਤੇ ਉਹਨਾਂ ਨੂੰ ਦਾਣੇ ਪਾ ਕੇ ਆ ਤੇ ਇੱਕ ਹਫ਼ਤੇ ਬਾਅਦ ਮੈਨੂੰ ਇੱਥੇ ਹੀ ਆ ਕੇ ਮਿਲੀਂ। ਤੇ ਉਸ ਵਿਅਕਤੀ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਹ ਸਾਧੂ ਦੀ ਗੱਲ ਮੰਨ ਕੇ ਆਪਣੇ ਘਰ ਵਾਪਸ ਚਲਾ ਗਿਆ ਤੇ ਜਦੋਂ ਵੀ ਚਿੜੀਆਂ ਉਸਦੇ ਦਰਵਾਜ਼ੇ ਤੇ ਆਉਂਦੀਆਂ, ਉਹ ਉਹਨਾਂ ਨੂੰ ਦਾਣਾ ਪਾ ਦਿੰਦਾ। ਤਾਂ ਇੱਕ ਹਫ਼ਤੇ ਵਿੱਚ ਹੀ ਉਸ ਨੂੰ ਮਹਿਸੂਸ ਹੋਣ ਲੱਗਿਆ ਕਿ ਉਸ ਨੂੰ ਕੋਈ ਚੰਗੀ ਖਬਰ ਮਿਲ ਰਹੀ ਹੈ। ਇੱਕ ਹਫ਼ਤੇ ਬਾਅਦ ਜਦੋਂ ਉਹ ਸਾਧੂ ਨੂੰ ਮਿਲਿਆ ਤੇ ਉਸਨੇ ਉਸ ਨੂੰ ਦੱਸਿਆ ਕਿ ਉਹ ਹੁਣ ਚਿੜੀਆਂ ਨੂੰ ਦਾਣਾ ਪਾਣਾ ਸ਼ੁਰੂ ਕਰਨ ਲੱਗ ਗਿਆ ਹੈ।
ਤੇ ਹੁਣ ਉਸ ਨੂੰ ਚੰਗੀਆਂ ਖਬਰਾਂ ਵੀ ਮਿਲਣ ਲੱਗ ਗਈਆਂ ਨੇ। ਸਾਧੂ ਨੇ ਉਸ ਵਿਅਕਤੀ ਨੂੰ ਸਮਝਾਇਆ ਕਿ ਕਈ ਵਾਰੀ ਲੋਕ ਆਪਣੇ ਗੁੱਸੇ ਦੇ ਵਿੱਚ ਆ ਕੇ ਆਪਣੇ ਜੀਵਨ ਵਿੱਚ ਆਉਣ ਵਾਲੇ ਸੁੱਖ ਦੇ ਸੰਕੇਤਾਂ ਨੂੰ ਹੀ ਦੂਰ ਕਰਨ ਲੱਗ ਜਾਂਦੇ ਨੇ। ਆਦਮੀ ਨੇ ਕਿਹਾ ਕਿ ਮਹਾਤਮਾ ਜੀ, ਕਿਰਪਾ ਕਰਕੇ ਮੈਨੂੰ ਚੰਗੇ ਸਮੇਂ ਦੀ ਨਿਸ਼ਾਨੀਆਂ ਦੱਸੋ ਕਿ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ ਜਿਹੜੇ ਜ਼ਿੰਦਗੀ ਵਿੱਚ ਆਉਂਦੇ ਨੇ ਤੇ ਸਾਨੂੰ ਪਤਾ ਨਹੀਂ ਚੱਲਦਾ ਕਿ ਇਹ ਜ਼ਿੰਦਗੀ 'ਚ ਆਉਣ ਵਾਲੇ ਚੰਗੇ ਸਮੇਂ ਦੇ ਸੰਕੇਤ ਹਨ। ਮਹਾਤਮਾ ਜੀ ਦੱਸਣ ਲੱਗੇ ਕਿ ਪਹਿਲਾ ਸੰਕੇਤ ਦਰਵਾਜ਼ੇ ਤੇ ਚਿੜੀਆਂ ਦਾ ਆਉਣਾ ਹੈ। ਇੱਕ ਹਫ਼ਤੇ ਚਿੜੀਆਂ ਨੂੰ ਦਾਣਾ ਦੇਣ ਤੋਂ ਬਾਅਦ ਤੂੰ ਸਮਝ ਗਿਆ ਹੋਵੇਂਗਾ ਕਿ ਚਿੜੀਆਂ ਦਾ ਸਾਡੀ ਜ਼ਿੰਦਗੀ ਵਿੱਚ ਕਿੰਨਾ ਮਹੱਤਵ ਹੈ ਤੇ ਉਹਨਾਂ ਦਾ ਘਰ ਵਿੱਚ ਆਉਣਾ ਕਿੰਨਾ ਸ਼ੁਭ ਹੈ। ਦਰਅਸਲ ਪੰਛੀ ਵੀ ਰੱਬ ਦੇ ਪਿਆਰੇ ਹੁੰਦੇ ਨੇ। ਇਹ ਛੋਟੇ ਜਿਹੇ ਜੀਵ ਬੜੇ ਹੀ ਮਾਸੂਮ ਹੁੰਦੇ ਨੇ। ਜ਼ਿੰਦਗੀ ਵਿੱਚ ਜਦੋਂ ਵੀ ਕੁਝ ਚੰਗਾ ਹੋਣ ਵਾਲਾ ਹੁੰਦਾ ਹੈ ਤਾਂ ਪਰਮਾਤਮਾ ਇਹਨਾਂ ਪੰਛੀਆਂ ਨੂੰ ਮਨੁੱਖ ਦੇ ਦਰਵਾਜ਼ੇ ਤੇ ਇੱਕ ਸੰਦੇਸ਼ਵਾਚਕ ਬਣਾ ਕੇ ਭੇਜਦਾ ਹੈ। ਜੇ ਇਨਸਾਨ ਉਹਨਾਂ ਦਾ ਸਵਾਗਤ ਚੰਗੀ ਤਰ੍ਹਾਂ ਕਰਦੇ ਨੇ, ਉਹਨਾਂ ਨੂੰ ਦਾਣਾ ਪਾਣੀ ਦਿੰਦੇ ਨੇ, ਤਾਂ ਉਹਨਾਂ ਦਾ ਸਮਾਂ ਚੰਗਾ ਜਲਦੀ ਆ ਜਾਂਦਾ ਹੈ। ਪਰ ਜੇਕਰ ਇਨਸਾਨ ਉਹਨਾਂ ਨਾਲ ਮਾੜਾ ਵਰਤਾਵ ਕਰੇ ਤਾਂ ਚੰਗਾ ਸਮਾਂ ਵੀ ਦੂਰ ਹੋ ਜਾਂਦਾ ਹੈ, ਉਹ ਵੀ ਜਲਦੀ ਨਹੀਂ ਆਉਂਦਾ। ਇਸ ਲਈ ਚਿੜੀਆਂ ਜਦੋਂ ਵੀ ਸਾਡੇ ਦਰਵਾਜ਼ੇ ਤੇ ਆਉਣ, ਉਹਨਾਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਹੈ। ਦੂਸਰਾ ਸੰਕੇਤ ਸਾਧੂ ਨੇ ਕਿਹਾ ਗਾਂ ਦਾ ਦਰਵਾਜ਼ੇ ਤੇ ਆਉਣਾ, ਤੇ ਗਾਂ ਇੱਕ ਇਹੋ ਜਿਹਾ ਪਸ਼ੂ ਹੈ ਜੋ ਦੁੱਧ ਦਿੰਦੀ ਹੈ ਤੇ ਦੇਵਤੇ ਇਸ ਗਾਂ ਨੂੰ ਪਰਮਾਤਮਾ ਦਾ ਰੂਪ ਸਮਝਦੇ ਨੇ। ਵੇਦਾਂ ਅਤੇ ਗ੍ਰੰਥਾਂ ਵਿੱਚ ਵੀ ਗਊ ਦੀ ਪੂਜਾ ਕਰਨ ਦਾ ਵਿਧਾਨ ਹੈ। ਕਿਹਾ ਜਾਂਦਾ ਹੈ ਕਿ ਜਦੋਂ ਵੀ ਘਰ ਵਿੱਚ ਰੋਟੀ ਬਣਾਈ ਜਾਵੇ ਤਾਂ ਪਹਿਲੀ ਰੋਟੀ ਗਾਂ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਜਦੋਂ ਵੀ ਘਰ ਦੇ ਆਲੇ ਦੁਆਲੇ ਕੋਈ ਗਾਂ ਨਜ਼ਰ ਆਵੇ ਤਾਂ ਉਹਨੂੰ ਚੰਗਾ ਸਮਾਂ ਸੰਕੇਤ ਸਮਝ ਕੇ ਉਸ ਨੂੰ ਰੋਟੀ ਜ਼ਰੂਰ ਖਵਾਈ ਜਾਵੇ। ਗਊ ਪਰਮਾਤਮਾ ਦੀ ਪਿਆਰੀ ਹੁੰਦੀ ਹੈ। ਜਿਹੜੇ ਵੀ ਲੋਕ ਗਊਆਂ ਦੀ ਤਨ ਮਨ ਦੇ ਨਾਲ ਸੇਵਾ ਕਰਦੇ ਨੇ, ਪਰਮਾਤਮਾ ਉਹਨਾਂ ਉੱਤੇ ਖੁਸ਼ ਹੁੰਦੇ ਨੇ। ਤੀਜਾ ਸੰਕੇਤ, ਪੂਰਵਜਾਂ ਨੂੰ ਆਪਣੇ ਸੁਪਨੇ ਵਿੱਚ ਵੇਖਣਾ। ਜੇਕਰ ਤੁਸੀਂ ਵੀ ਪੂਰਵਜਾਂ ਨੂੰ ਆਪਣੇ ਸੁਪਨੇ ਵਿੱਚ ਵੇਖਦੇ ਹੋ ਤਾਂ ਇਹ ਚੰਗੇ ਸਮੇਂ ਦੇ ਆਉਣ ਦੇ ਸੰਕੇਤ ਹੁੰਦੇ ਨੇ। ਚੌਥਾ ਸੰਕੇਤ ਹੈ ਕਿ ਪਾਠ ਸਿਮਰਨ ਕਰਦੇ ਵੇਲੇ ਅੱਖਾਂ ਵਿੱਚ ਹੰਝੂ ਆਉਣਾ। ਕੁਝ ਲੋਕ ਪਾਠ ਕਰਦੇ ਵੇਲੇ ਇੰਨੇ ਮਗਨ ਹੋ ਜਾਂਦੇ ਨੇ ਕਿ ਉਹਨਾਂ ਦੀ ਅੱਖਾਂ ਵਿੱਚ ਹੰਝੂ ਆਉਣ ਲੱਗ ਜਾਂਦੇ ਨੇ। ਇਹ ਹੰਝੂ ਆਉਣਾ ਪਰਮਾਤਮਾ ਦੇ ਵੱਲੋਂ ਸਾਡੇ ਚੰਗੇ ਸਮੇਂ ਦੇ ਸੰਕੇਤ ਨੂੰ ਦਰਸਾਉਂਦਾ ਹੈ। ਜੇਕਰ ਤੁਹਾਡੇ ਨਾਲ ਵੀ ਇਹੋ ਜਿਹਾ ਕੁਝ ਵਾਪਰ ਰਿਹਾ ਹੈ ਤਾਂ ਤੁਹਾਨੂੰ ਖੁਸ਼ ਹੋਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਦਾ ਤੁਹਾਡੇ ਸਿਰ ਤੇ ਬਹੁਤ ਵੱਡਾ ਹੱਥ ਹੈ। ਇਸ ਤਰ੍ਹਾਂ ਇਸ ਨੂੰ ਚੰਗਾ ਸੰਕੇਤ ਸਮਝਣਾ ਚਾਹੀਦਾ ਹੈ ਤੇ ਪਰਮਾਤਮਾ ਦੀ ਬੰਦਗੀ ਵਿੱਚ ਜ਼ਿਆਦਾ ਸਮਾਂ ਲਗਾਉਣਾ ਚਾਹੀਦਾ ਹੈ। ਪੰਜਵਾਂ ਸੰ ਜੇਕਰ ਜੀਵਨ ਵਿੱਚ ਕਿਸੇ ਮੁਸ਼ਕਲ ਸਮੇਂ ਦਾ ਸਮਾਂ ਹੋਵੇ ਤਾਂ ਸਾਧੂ ਸੰਤਾਂ ਦੇ ਦਰਸ਼ਨ ਹੋ ਜਾਣ ਤਾਂ ਇਸ ਨੂੰ ਚੰਗੇ ਸਮੇਂ ਦਾ ਸੰਕੇਤ ਮੰਨਣਾ ਚਾਹੀਦਾ ਹੈ। ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਮੱਥਾ ਟੇਕਣਾ ਚਾਹੀਦਾ ਹੈ, ਕਿਉਂਕਿ ਜੋ ਸਾਧੂ ਸੰਤ ਹੁੰਦੇ ਨੇ ਉਹ ਪਰਮਾਤਮਾ ਦੇ ਬਹੁਤ ਹੀ ਨਜ਼ਦੀਕ ਹੁੰਦੇ ਨੇ। ਤੇ ਦੋਸਤੋ, ਉਮੀਦ ਕਰਦੀ ਹਾਂ ਕਿ ਇਸ ਵੀਡੀਓ ਰਾਹੀਂ ਤੁਹਾਨੂੰ ਸਿੱਖਣ ਨੂੰ ਜ਼ਰੂਰ ਕੁਝ ਮਿਲਿਆ ਹੋਵੇਗਾ ਤੇ ਇਸ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੇ ਚਾਹਣ ਵਾਲਿਆਂ ਨੂੰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ।